ਕਰ ਲਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਰਾਤੀ ਅਸੀਂ ਤੁਹਾਨੂੰ ਜਿੱਦਾਂ ਕਿ ਪਤਾ ਹੀ ਹੈ ਚਿਕਨ ਬਣਾਇਆ ਸੀਗਾ ਤੇ ਸਵੇਰ ਦੇ ਹੁਣ ਟਿਫਨ ਖਾਣ ਲਈ ਦਾਲ ਦੂਲ ਹੈ ਨਹੀਂ ਸੀ ਕੋਈ ਸਬਜ਼ੀ, ਤੇ ਅਸੀਂ ਹੁਣ ਮਸਰਾਂ ਮੂੰਗੀ ਦੀ ਦਾਲ ਬਣਾਈ ਆ, ਉਹਨੂੰ ਮੈਂ ਤੜਕਾ ਲਗਾਉਂਦੀ ਪਈ ਆ। ਤੇ ਖਲਾਰਾ ਬਹੁਤ ਜ਼ਿਆਦਾ ਪਿਆ ਆ। ਕੰਮ ਕੁਮ ਕਰਕੇ ਸਮਰ ਦੇ ਪਾਪਾ ਬਿਮਾਰ ਆ, ਇਸ ਕਰਕੇ ਇਹਨਾਂ ਨੇ ਦਲੀਆ ਬਣਦਾ ਪਿਆ ਹੈ।
ਹੂੰ।
ਦਲੀਆ ਬਣਾਉਂਦੇ ਪਏ ਆ ਤੇ ਸਮਰ ਦੇ ਸੱਟ ਲੱਗ ਗਈ ਕੱਲ, ਇਹ ਡਿੱਗ ਗਿਆ। ਤੇ ਹਾਂਜੀ, ਲਓ ਜੀ, ਆਪਾਂ ਭਾਂਡੇ ਭੂੰਡੇ ਧੋ ਲਏ ਸੀਗੇ। ਦੁਪਹਿਰ ਦੀ ਰੋਟੀ ਵਾਲੇ ਤੇ ਚਾਹ ਵਾਲੇ ਸੀ ਭਾਂਡੇ, ਇੰਨੇ ਹੀ ਹੋਏ ਸੀਗੇ। ਮੈਂ ਲੱਗੀ ਆ ਸਬਜ਼ੀ ਕੱਟਣ ਤੇ ਅੱਜ ਬਣਾਉਣੇ ਅਸੀਂ ਕਰੇਲੇ। ਕਰੇਲੇ ਭਾਜੀ ਤੋਂ ਥੋੜੇ ਸੀਗੇ ਸਬਜ਼ੀ ਵਾਲੇ ਤੋਂ, ਫਿਰ ਥੋੜੇ ਜਿਹੇ ਮੰਮੀ ਨੇ ਦੋ ਦਿਨ ਲੈ ਲਏ ਵੀ ਭਰ ਕੇ ਬਣਾ ਲਾਂਗੇ। ਟਾਈਮ ਹੋ ਗਿਆ 4:30 ਸ਼ਾਮ ਦੇ। ਓਏ ਖਾ ਗਿਆ, ਖਾ ਗਿਆ, ਸੱਟ ਦਿਖਾ ਚੰਗੀ ਤਰ੍ਹਾਂ, ਸੱਟ ਲਵਾਈ ਹੈ ਕੱਲ। 4:30 ਹੋ ਗਏ ਆ, ਹੁਣ ਦਿਨ ਹੋ ਗਏ ਛੋਟੇ, ਹਨੇਰਾ ਜਲਦੀ ਹੋ ਜਾਂਦਾ, ਇਸ ਕਰਕੇ ਮੈਂ ਕਿਹਾ ਵੀ ਫਟਾਫਟ ਸਬਜ਼ੀ ਕੱਟ ਕੇ ਤੇ ਨਾਲ ਹੀ ਮੈਂ ਬਣਾ ਦੇਵਾਂ ਤੇ ਹਨੇਰਾ ਨਾ ਹੋਊਗਾ, ਸਮਝ ਨਹੀਂ ਹੁੰਦਾ, ਹਨੇਰੇ ਦਾ ਜਵਾਕ ਰਹਿੰਦਾ ਤੇ ਜਿੰਨੀ ਛੇਤੀ ਕੰਮ ਨਿਬੜਦਾ ਉਨੀ ਛੇਤੀ। ਤੇ ਚਲੋ ਜੀ, ਮੈਂ ਹੁਣ ਸਬਜ਼ੀ ਕੱਟ ਲਵਾਂ।
ਆਹ ਕਿਹੜੇ ਕੰਮ ਆ ਤੇਰੇ? ਦੇ। ਚੱਲ ਤਾਂ ਅੰਦਰ। ਖੜ ਜਾ, ਖੜ ਖੜ, ਆ ਜਾ ਅੰਦਰ।
ਰੱਖ ਉਹ ਚ। ਚੱਲ ਟੋਕਰੀ 'ਚ ਰੱਖ। ਰੱਖ ਉੱਥੇ। ਉਹ ਵੀ ਚੱਕ ਕੇ ਥੱਲਿਓਂ ਰੱਖ। ਥੱਲਿਓਂ ਚੱਕ। ਉਹ 'ਚ ਰੱਖ। ਉਹਦੇ ਵਿੱਚ ਰੱਖ। ਹਾਂ, ਖਾ ਲਾ।
ਮੂੰਹ ਕੋਈ ਫਰਕ ਨਹੀਂ। ਮੂੰਹ ਮਾੜਾ ਨਹੀਂ, ਦੇਖ ਲਾ ਵਿੰਗਾ ਟੇਢਾ ਬਣਾਇਆ।
ਹੋ ਲਿਆ, ਹੋ ਲਿਆ, ਹੋ ਲਿਆ ਮੁੰਡਾ। ਹਾਂ, ਹੋ ਲਿਆ ਤੂੰ, ਹੋ ਲਿਆ ਤੂੰ, ਮੈਨੂੰ ਫੜਾ।
ਲੈ।
ਹੋ ਲਿਆ ਤੂੰ, ਲਿਆ, ਲਿਆ, ਲਿਆ। ਆ ਪਾਉ ਵੀ ਲਿਆ ਚੱਕ ਕੇ। ਹਾਏ, ਦੱਬੋ ਲਿਆ ਤੂੰ ਸਬਜ਼ੀ ਚੱਕ ਕੇ, ਆਪਾਂ ਲੈ ਕੇ ਚਲੀਏ।
ਦੇ ਲੈ ਕੇ।
ਨਹੀਂ, ਲੈ ਲੈ, ਇਹ ਚ ਪਾ ਦੂੰਗਾ। ਸਾਰੀ ਪਾ ਸਬਜ਼ੀ ਆ, ਲੈ ਕੇ ਚੱਲੀਏ ਆਪਾਂ। ਹੋਈ। ਮੈਂ ਤਾਂ ਕੇ ਸਮਾਨ ਭੁੰਨ ਕੇ ਬਹੁਤ ਸਵਾਦ ਬਣ ਜਾਣਾ ਹੈ। ਭਾਈ ਆਇਆ ਸੀ।
ਸਮਰ ਦਾ cerelac ਖਾਂਦੀ ਆ ਚੂਹੀ, ਥੱਲੇ ਡਿੱਗ ਗਿਆ ਸੀਗਾ ਤੇ ਚੂਹੀ ਖਾਣ ਲੱਗ ਪਈ। ਦੇਖੋ ਕਿੱਦਾਂ ਬਾਹਰ ਨਿਕਲ ਕੇ ਲੱਗੀ ਆ ਖੇਡਣ ਖਾਣ, ਕਿੱਦਾਂ ਚਾਮਲੀ ਫਿਰਦੀ ਆ। ਜੀ ਲਓ ਜੀ, ਆਪਾਂ ਸਬਜ਼ੀ ਕੱਟ ਲਈ ਆ ਤੇ ਪਿਆਜ਼ ਪਿਊਜ਼ ਹੁਣ ਮੈਂ ਕੱਟਣ ਲੱਗੀ ਆ। ਤੇ ਸਬਜ਼ੀ ਇਹ ਆਪਾਂ ਕੱਟ ਕੇ ਇਹਨੂੰ ਧੋ ਸਵਾਰ ਕੇ ਰੱਖ ਦਿੰਦੇ ਆ। ਦੇਖਦੀ ਆ ਮੈਂ, ਨਹੀਂ ਤਾਂ ਅੱਗ ਬਾਲ ਕੇ ਇਹਨਾਂ ਨੂੰ ਰੱਖ ਦਿੰਦੀ ਆ ਤਲਣ ਲਈ। ਤੇ ਇਹ ਨਾਲ ਨਾਲ ਮੈਂ ਪਿਆਜ਼ ਵਗੈਰਾ ਸਾਰਾ ਕੁਛ ਕੱਟ ਕੇ ਰੱਖ ਲੈਂਦੀ ਆ ਤੇ ਉਨੀ ਛੇਤੀ ਬਣ ਜੂਗੀ, ਕਿਉਂਕਿ 5 ਵੱਜ ਗਏ ਆ ਤੇ ਬਸ 6 ਜਦੋਂ ਵੱਜ ਜਾਂਦੇ ਆ ਨਾ, ਉਸ ਤੋਂ ਬਾਅਦ ਹਨੇਰਾ ਹੋਣ ਲੱਗ ਪੈਂਦਾ ਆ। ਤੇ ਹਨੇਰੇ ਤੋਂ ਪਹਿਲਾਂ ਪਹਿਲਾਂ ਹੀ ਹੁੰਦਾ ਵੀ ਕੰਮ ਨਿਬੇੜ ਕੇ ਵੀ ਵਿਹਲੇ ਹੋ ਜਾਈਏ।
ਨਿੱਪਲ ਹੈਗੀ ਆ, ਪਤਾ ਨਹੀਂ ਕਿੱਥੇ ਰੱਖ ਹੋਈ ਆ, ਲਿਆਂਦੀ ਸੀਗੀ ਨਵੀਂ।
ਕੀ ਲੈਣਾ? ਕੀ ਲੈਣਾ? ਉਹਦੇ ਕਾਂ ਕਿੱਥੇ ਬੈਠੇ? ਮੌਸਮ ਦੇਖ ਕਿੱਦਾਂ ਦਾ ਹੋਇਆ ਹੈ।
ਤੇ ਹਜੇ ਲੋ ਹੀ ਆ, ਦੇਖੋ ਦਿਨ ਹੀ ਆ ਹਜੇ, 6:30 ਦਾ ਹੋ ਗਿਆ ਆ ਟਾਈਮ ਸ਼ਾਮ ਦੇ। ਹਜੇ ਹਿਲਦੇ ਆ। ਉਹ ਸੌਂ ਗਏ ਸੀਗੇ, ਨਹੀਂ ਤਾਂ ਉਹਨਾਂ ਨੂੰ ਮੈਂ ਕਿਹਾ ਤਾਂ ਉਹ ਸੌਂ ਗਏ ਆ ਹੁਣ ਤੇ ਆਰਾਮ ਹੈਗਾ, ਉੱਦਾਂ ਹੈਗਾ ਥੋੜਾ ਫਰਕ ਆ। ਤੇ ਦੇਖੋ ਸਵੇਰ ਤੱਕ ਪਤਾ ਲੱਗਣਾ ਵਾ। ਹੁਣ ਦੁਪਹਿਰੇ ਇੱਕ ਖੁਰਾਕ ਖਾਧੀ ਸੀ ਹੋਰ, ਤੇ ਦੇਖੋ ਹੁਣ ਰਾਤ ਨੂੰ ਇੱਕ ਅੱਧੀ ਖਾਵਾਂਗੇ ਤੇ ਸਵੇਰ ਤੱਕ ਦੇਖੋ ਫਰਕ ਪੈ ਜਾਵੇ ਤਾਂ। ਤੇ ਹਾਂਜੀ, ਇਹਨੇ ਜੀ ਪਹਿਲਾਂ ਸੌਂ ਲਿਆ 7-8 ਕੁ ਵਜੇ ਇਹ, ਤੇ ਹੁਣ ਇਹ ਉੱਠ ਕੇ ਬਹਿ ਗਿਆ ਆ। ਦੇਖੋ ਇਹ ਕਦੋਂ ਸੌਂਦਾ। ਸਮਰ ਇੱਧਰ ਦੇਖੋ, ਆਹ ਦੇਖ ਇੱਧਰ, ਬਾਏ ਬਾਏ ਕਰ ਦੇ, ਬਾਏ ਬਾਏ ਕਰ ਦੋ, ਬਾਏ ਬਾਏ ਕਰ ਦੋ, ਬਾਏ ਬਾਏ। ਨਹੀਂ ਕਰਨੀ ਓਏ।
ਸਤਿ ਸ਼੍ਰੀ ਅਕਾਲ ਕਰ। ਯਾਰ ਹੈਲੋ ਗੱਲ, ਹੈਲੋ ਗੱਲ, ਚਾਚੇ ਨੂੰ ਫੋਨ ਲਾ ਲਾ। ਇੱਥੇ ਕੰਨ ਨੂੰ ਲਾ ਕੇ, ਵਿੱਚ ਲਾ ਕੇ, ਇੱਥੇ ਲਾ ਕੇ। ਚਾਚੇ ਨੂੰ ਫੋਨ ਕਰ, ਚਾਚੇ ਨੂੰ ਫੋਨ ਕਰ ਲੈ।
<laughs> ਆ ਦੇਖ ਲਾ, ਉਹਦਾ ਖਾਈ ਜਾਂਦਾ।
ਚਾਚਾ, ਇਹ ਚਾਚਾ।
ਸਮਰ ਪਾਪਾ ਨੂੰ ਫੋਨ ਕਰ ਲੈ ਹੁਣ।
ਕਰ ਲਿਆ, ਕਰ ਲਿਆ, ਲਿਆ, ਕਰ ਲਿਆ।
<laughs> ਭੰਗੜਾ ਪਾ ਦੇ। ਦਬਕੇ ਮਾਰਦਾ ਕੈਲੀ ਨੂੰ।
ਕੈਲੀ ਆ ਜਾ, ਕੈਲੀ ਆ ਜਾ।
ਭੁੱਖੀ ਪਿਆਸੀ ਰਹਿ ਪ੍ਰਭ ਜੀ। ਹਾਏ ਹਾਏ, ਬਾਏ ਬਾਏ ਕਰਦੇ ਹੁਣ, ਬਾਏ ਬਾਏ। ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ। ਕੈਲੀ ਦੇ ਮਗਰ ਪਿਆ ਆ।
ਜੈ ਕਰਦੇ ਨੇ, ਜੈ ਕਰਦੇ, ਜੈ।
ਸਮਰ, ਅੱਜ ਤੇਰੇ ਵਾਲ ਸੋਹਣੇ ਕੱਟ ਹੋਏ ਆ ਨਾ, ਸਾਡੇ ਤਾਂ ਘੱਟ ਪਈਆਂ।
ਤੇ ਹਾਂਜੀ ਜੀ, ਆਪਾਂ ਰੋਟੀ ਪਾਣੀ ਖਾ ਲਿਆ ਆ। ਸਮਰ ਹਜੇ ਨਹੀਂ ਸੁੱਤਾ ਹੈਗਾ, ਰੀਡ ਕਰਦਾ ਸੀ ਤੇ ਹੁਣ ਉਹ ਆਪਣੇ ਚਾਚੇ ਕੋਲ ਚਲ ਗਿਆ ਆ। ਤੇ ਆਪਾਂ ਇੱਥੇ ਕਰਦੇ ਹਾਂ ਵਲੌਗ the and. ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।